ਕਿੱਦਾਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਇੱਕ ਆਪਣੀ ਫੇਰ ਨਵੀਂ ਵੀਡੀਓ 'ਚ ਫੇਰ ਤੁਹਾਡਾ ਸਵਾਗਤ ਕਰਦੇ ਹਾਂ। ਜਿਹੜੇ ਭੈਣ ਭਰਾਵਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤਾਂ ਜਰੂਰ ਸਬਸਕ੍ਰਾਈਬ ਕਰਿਓ। ਤਕਰੀਬਨ ਆਪਾਂ italy ਦੇ ਸੰਬੰਧ 'ਚ ਵੀਡੀਓ ਪਾਉਂਦੇ ਹੁੰਦੇ ਹਾਂ, ਉਹਦੇ ਬਾਰੇ ਆਪਾਂ ਦੱਸ ਦਿੰਦੇ ਹਾਂ, ਇਨਫੋਰਮੇਸ਼ਨ ਦਿੰਦੇ ਹਾਂ italy ਦੇ ਸੰਬੰਧ 'ਚ। ਤੇ ਪਹਿਲੇ ਨੰਬਰ ਤੇ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦੇਣੀ ਆ। ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਤੀਹ ਅਪ੍ਰੈਲ ਨੂੰ ਆਪਾਂ ਇੱਕ ਵੀਡੀਓ ਅਪਲੋਡ ਕਰਨੀ ਆ ਜਿੱਥੇ ਆਪਾਂ italy ਦੀ ਏਅਰ ਟਿਕਟ ਗਿਫਟ ਕਰਨੀ ਆ। ਭਾਵੇਂ italy ਤੋਂ ਇੰਡੀਆ ਆਉਣਾ ਹੋਵੇ, ਭਾਵੇਂ ਇੰਡੀਆ ਤੋਂ italy ਜਾਣਾ ਹੋਵੇ, ਏਅਰ ਟਿਕਟ ਆਪਾਂ ਗਿਫਟ ਕਰਨੀ ਆ। ਤੀਹ ਅਪ੍ਰੈਲ ਨੂੰ ਵੀਡੀਓ ਪਾਵਾਂਗੇ ਤੇ ਉਦੋਂ ਬਾਅਦ ਆਪਾਂ ਦੱਸਾਂਗੇ ਵੀ ਆਪਾਂ ਇੱਕ ਦੋ ਹਫ਼ਤਿਆਂ ਦਾ ਸਪੇਸ ਰੱਖਾਂਗੇ ਤੇ ਉਦੋਂ ਬਾਅਦ ਆਪਾਂ ਉਹ ਦੱਸਾਂਗੇ ਵੀ ਕਿਹਨੂੰ ਮਿਲ ਰਹੀ ਹੈ ਗਿਫਟ, ਕੱਢਾਂਗੇ ਲਾਈਵ 'ਚ ਆ ਕੇ, ਠੀਕ ਹੈ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੀਹ ਅਪ੍ਰੈਲ ਨੂੰ ਆਪਾਂ ਵੀਡੀਓ ਪਾਉਣੀ ਆ, italy ਦੀ ਏਅਰ ਟਿਕਟ ਗਿਫਟ ਕਰਨੀ ਆ, ਠੀਕ ਆ। ਟੈਨਸ਼ਨ ਨਾ ਲਿਓ, ਤੁਹਾਡਾ ਨੰਬਰ ਜਰੂਰ ਲੱਗਣਾ ਉਹ 'ਚ। ਕਮੈਂਟ ਤੇ ਆਪਣੇ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਵੀਡੀਓ ਦਾ ਪਤਾ ਲੱਗ ਜਾਊਗਾ, ਠੀਕ ਆ। ਪਹਿਲੇ ਨੰਬਰ ਤੇ ਦੱਸਾਂ ਤੁਹਾਨੂੰ ਇੱਕ ਖੁਸ਼ਖਬਰੀ ਫੇਰ ਦਵਾਂ। ਤਰੀਨੋ ਤੋਂ nulla osta ਨਿਕਲਿਆ ਨੌਂ ਮਹੀਨੇ ਵਾਲਾ ਆਪਣਾ, ਨੌਂ ਅਪ੍ਰੈਲ ਨੂੰ nulla osta ਨਿਕਲਿਆ, ਠੀਕ ਹੈ। ਉੱਥੋਂ ਕਾਫੀ nulla osta ਨਿਕਲੇ ਨੇ। ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀ ਵੀ ਛੇ ਤੋਂ ਲੈ ਕੇ ਛੇ ਅਪ੍ਰੈਲ ਨੂੰ ਬਹੁਤ nulla osta ਨਿਕਲੇ ਨੇ, ਹੁਣ ਨੌਂ ਨੂੰ ਵੀ ਕਾਫੀ ਨਿਕਲੇ ਨੇ। ਤੇ ਆਪਦੇ ਬੰਦਿਆਂ ਨਾਲ ਗੱਲਬਾਤ ਕਰੋ ਵੀ ਤੁਹਾਡਾ ਵੀ ਆਪਣਾ nulla osta check ਕਰੋ ਵੀ ਕਿਤੇ ਆ ਤਾਂ ਨਹੀਂ ਗਿਆ ਸਪੈਡਾ 'ਚ ਪਿਆ ਹੀ ਰਹਿ ਗਿਆ ਹੋਵੇ, ਮੇਲ ਆ ਗਈ ਹੋਵੇ, ਸੋ ਮਾਲਕ ਨੂੰ ਪਤਾ ਨਾ ਲੱਗੇ। ਤੇ ਆਪਦੇ ਬੰਦੇ ਨਾਲ ਜ਼ਰੂਰ ਗੱਲਬਾਤ ਕਰੋ ਵੀ ਬਈ ਸਾਨੂੰ ਵੀ ਦੱਸ, ਇਨਫੋਰਮੇਸ਼ਨ ਦੇ ਵੀ nulla osta ਕਦੋਂ ਕੁ ਨਿਕਲਣਾ, ਕਦੋਂ ਕੁ ਸਾਨੂੰ ਦਵੇਗਾ, ਕਿੱਥੇ ਕੁ ਤੱਕ ਪ੍ਰੋਸੈਸ ਆ, ਕੀ ਸੀਨ ਆ, ਠੀਕ ਆ। ਇਹ ਦੂਜਾ ਸਟੈਪ ਚੱਲ ਰਿਹਾ, ਹੁਣ ਤੀਜਾ ਸਟੈਪ ਦੇਖਦੇ ਆ ਕਦੋਂ ਪਾਉਂਦਾ, ਠੀਕ ਆ। ਆਪਣਾ ਹੁਣ ਦੂਜੇ ਨੰਬਰ ਤੇ ਆ ਜਾਂਦੀ ਹੈ ਗੱਲ ਵੀ ਅਪਾਇੰਟਮੈਂਟਾਂ ਦੀ। ਜਲੰਧਰ ਤੇ ਚੰਡੀਗੜ੍ਹ ਅਪਾਇੰਟਮੈਂਟਾਂ ਬੁੱਕ ਹੋ ਚੁੱਕੀਆਂ ਨੇ। ਜਿਹੜੀਆਂ ਉਹ ਅਪਾਇੰਟਮੈਂਟਾਂ ਤੁਸੀਂ ਵੈਬ ਫਾਰਮ ਭਰਿਆ, ਅਕਤੂਬਰ ਮਹੀਨੇ 'ਚ ਜਾ ਕੇ ਮਿਲਣਗੀਆਂ ਤੁਹਾਨੂੰ, ਠੀਕ ਆ। ਆਪਦਾ ਧਿਆਨ ਰੱਖਿਓ ਸਾਰੇ ਜਾਣੇ। ਦਿੱਲੀ ਦੀਆਂ ਅਪਾਇੰਟਮੈਂਟਾਂ ਮਿਲ ਰਹੀਆਂ ਨੇ ਤੇ ਸਾਈਡ ਤੇ ਦਿੱਤੇ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਅਪਾਇੰਟਮੈਂਟ ਲੈਣਾ ਚਾਹੁੰਦੇ ਹੋ ਜਾਂ ਫਾਈਲ ਤਿਆਰ ਕਰਨਾ ਚਾਹੁੰਦੇ ਹੋ। ਜੇ ਤੁਸੀਂ ਆਪ ਅਪਾਇੰਟਮੈਂਟ ਆਪ ਬੁੱਕ ਕਰੀ ਆ, ਫਾਈਲ ਵੀ ਤਿਆਰ ਕਰਾਉਣੀ ਹੈ, ਸਾਈਡ ਤੇ ਦਿੱਤੇ ਨੰਬਰਾਂ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ, ਆਪਣੀ ਫਾਈਲ ਤਿਆਰ ਕਰਾ ਸਕਦੇ ਹੋ, ਠੀਕ ਹੈ। ਹੁਣ ਇੱਥੇ ਵੀਰ ਭਾਈ ਇਹ ਗੱਲ ਪੁੱਛਦੇ ਨੇ ਬਈ ਅਸੀਂ ਵੈਬ ਫਾਰਮ ਭਰਤਾ ਵੀ ਸਾਨੂੰ ਆਪਣੀ ਅਪਾਇੰਟਮੈਂਟ ਲੈਟਰ ਵੀ ਮਿਲ ਗਿਆ। ਅਪਾਇੰਟਮੈਂਟ ਲੈਟਰ ਮਿਲਿਆ ਸਾਨੂੰ ਅਗਸਤ, ਸਤੰਬਰ, ਅਕਤੂਬਰ ਦਾ, ਜਿਹੜੇ ਵੀ ਮਰਜ਼ੀ ਤਰੀਕਾਂ ਦਾ ਲਾ ਲਓ, ਵੀ ਸਾਡਾ ਆਪਣਾ ਨੌਵੇਂ ਮਹੀਨੇ ਦਾ ਸਾਡਾ nulla osta expire ਹੋ ਜਾਣਾ, ਠੀਕ ਆ। ਵੀ ਉਸ ਤੋਂ ਬਾਅਦ ਜਿਨ੍ਹਾਂ ਨੂੰ ਅਪਾਇੰਟਮੈਂਟਾਂ ਮਿਲੀਆਂ ਨੇ ਉਹਨਾਂ ਦਾ ਕੀ ਸੀਨ ਹੁੰਦਾ? ਆਪਣੇ ਐਮਬੈਸੀ ਦੇ ਕਾਨੂੰਨ ਦੇ ਹਿਸਾਬ ਨਾਲ ਤੁਹਾਡਾ ਵੈਬ ਫਾਰਮ ਐਕਸਪਾਇਰ nulla osta ਹੋਣ ਤੋਂ ਪਹਿਲਾਂ ਭਰਿਆ ਹੋਣਾ ਚਾਹੀਦਾ, ਠੀਕ ਆ। ਜੇ ਤੁਹਾਡਾ ਐਕਸਪਾਇਰੀ ਡੇਟ ਤੋਂ ਪਹਿਲਾਂ ਵੈਬ ਫਾਰਮ ਭਰਿਆ, ਤੁਹਾਨੂੰ ਅਪਾਇੰਟਮੈਂਟ ਲੈਟਰ ਮਿਲ ਗਿਆ ਤੇ ਤੁਹਾਡੀ ਫਾਈਲ ਜਮ੍ਹਾਂ ਹੋਊਗੀ ਤੇ ਵੀਜ਼ਾ ਵੀ ਲੱਗੂਗਾ, ਠੀਕ ਆ। ਮੇਨ ਗੱਲ ਹੁਣ ਇਹ ਆ, ਅੱਜ ਦੀ ਘੜੀ ਐਮਬੈਸੀ ਮਾਲਕ ਨੂੰ ਮੇਲ ਭੇਜਦੀ ਆ, ਉਹਦਾ ਆਪਾਂ ਨੂੰ ਰਿਪਲਾਈ ਕਰਨਾ ਪੈਂਦਾ ਹੁੰਦਾ ਇੱਕ ਹਫ਼ਤੇ 'ਚ। ਜਿੰਨਾ ਜ਼ਿਆਦਾ ਲੇਟ ਹੋਈ ਜਾਊਗਾ ਉਨਾ ਤੁਹਾਡਾ ਕੰਮ ਖਰਾਬ। ਤੇ ਜਿਹੜੇ ਭੈਣ ਭਰਾਵਾਂ ਕੋਲ ਉੱਥੇ ਦੇ italy ਦੇ ਪੇਪਰ ਨਹੀਂ ਹੈਗੇ, ਤੇ ਉਹ ਆਪਣੀ ਅਸਾਈਲਮ ਲੈ ਸਕਦਾ। ਇੱਕੋ ਹੀ ਹੱਲ ਹੈਗਾ ਤੁਹਾਡੇ ਪੇਪਰ ਬਣਾਉਣ ਦਾ। ਤੇ ਸਨਾਤਾਰੀ ਹਜੇ ਖੁੱਲ੍ਹਣ ਦੀ ਕੋਈ ਉਮੀਦ ਹੈ ਨਹੀਂ ਕਿ ਆਪਦੇ ਪੇਪਰ ਬਣਾ ਲਓ, ਕਿਉਂਕਿ ਬਹੁਤ ਸਖਤਾਈ ਹੋ ਚੁੱਕੀ ਆ, ਕੰਟਰੋਲੇ ਬਹੁਤ ਹੁੰਦੇ ਨੇ। ਬਹੁਤ ਵੀਰ ਭਾਈ ਫੂੰਦੀ ਵਾਲੀ ਸਾਈਡ 'ਤੇ ਫੜੇ ਗਏ ਨੇ ਤੇ ਉੱਥੇ ਕੰਟਰੋਲਾ ਹੋਇਆ, ਠੀਕ ਆ। ਤੇ ਆਪਦਾ ਧਿਆਨ ਰੱਖੋ, ਬਚਾ ਕੇ ਕੰਮ ਕਰੋ। ਜਿਨ੍ਹਾਂ ਕੋਲ ਨਹੀਂ ਪੇਪਰ ਹੈਗੇ, ਅਸਾਈਲਮ ਲੈ ਲਓ, ਸਾਰਿਆਂ ਨਾਲੋਂ ਬੈਸਟ ਆ। ਕਿਸੇ ਦੇ ਧੱਕੇ ਚੜ੍ਹਨ ਦੀ ਲੋੜ ਨਹੀਂ, ਪੈਸੇ ਖਰਾਬ ਕਰਨ ਦੀ ਲੋੜ ਨਹੀਂ, ਠੀਕ ਆ। ਪਹਿਲਾਂ ਬਹੁਤ ਸਕੈਮ ਚੱਲਿਆ ਪਿਛਲੇ ਸਾਲਾਂ 'ਚ, ਬੰਦਿਆਂ ਨੇ ਫੇਕ ਫੇਕ ਕਿੱਟਾਂ ਜਮ੍ਹਾਂ ਕਰਾ ਕੇ ਰਿਸ਼ੀ ਬੁੱਤੇ ਦਵਾ ਤੇ, ਹੁਣ ਉਹ ਬੰਦੇ ਲੱਭਦੇ ਹੀ ਨਹੀਂ ਰਹੇ ਹੈਗੇ ਵੀ ਹੈ ਕਿੱਥੇ ਨੇ। ਬਹੁਤ ਬੰਦਿਆਂ ਨੂੰ ਫੌਰੀ ਵੀਜ਼ਾ ਮਿਲਿਆ। ਆਪਦਾ ਧਿਆਨ ਰੱਖੋ ਭੈਣ ਭਰਾ, ਕੋਈ ਇੱਥੇ ਮਿੱਤ ਨਹੀਂ ਹੈਗਾ। ਪੰਜਾਬੀ ਪੰਜਾਬੀ ਸਮਝ ਲਓ ਵੀ ਮਦਦ ਕਰ ਲੂ, ਨਹੀਂ ਤੁਹਾਡੀਆਂ ਜੜ੍ਹਾਂ ਬੈਠਣ ਵੱਢਣ ਨੂੰ ਬਹੁਤ ਨੇ। ਤੁਹਾਡੇ ਪੈਸੇ ਬਚਾ ਕੇ ਤੁਸੀਂ ਰੱਖ ਸਕਦੇ ਹੋ, ਅਸਾਈਲਮ ਲੈ ਸਕਦੇ ਹੋ। ਆਪਦੇ ਵਕੀਲ ਨਾਲ ਗੱਲ ਕਰ ਲਓ ਜਾਂ ਕਿਸੇ ਹੋਰ ਨਾਲ ਗੱਲ ਕਰਕੇ ਆਪਦੀ ਅਸਾਈਲਮ ਲੈ ਲਓ, ਸਾਰਿਆਂ ਤੋਂ ਬੈਸਟ ਆ। ਉਹਦੇ 'ਤੇ ਤੁਸੀਂ ਕੰਮ ਵੀ ਕਰ ਸਕਦੇ ਹੋ, ਕੰਟਰਾਤੋ ਵੀ ਕਰ ਸਕਦੇ ਹੋ, ਆਪਣੀ ਲਾਇਸੈਂਸ ਵੀ ਬਣਾ ਸਕਦੇ ਹੋ ਤੇ ਆਪਣਾ ਰੈਜ਼ੀਡੈਂਸ ਆ, ਬੈਂਕ ਦਾ ਅਕਾਊਂਟ, ਸਾਰਾ ਕੁਝ ਕਰ ਸਕਦੇ ਹੋ, ਠੀਕ ਆ। ਆਪਦਾ ਧਿਆਨ ਰੱਖੋ। ਤੇ ਉਸ ਤੋਂ ਬਾਅਦ ਜਿਹੜੇ ਪੇਪਰ ਭਰੇ ਹੋਏ ਨੇ ਡੋਮੈਸਟਿਕ ਸਾਲ ਤੇ ਨੌ ਮਹੀਨੇ, ਜਿਨ੍ਹਾਂ ਨੂੰ ਹਜੇ ਤੱਕ ਨਿਊਜ਼ ਨਹੀਂ ਮਿਲੀ ਹੈਗੀ, ਵੇਟ ਕਰ ਲਓ, ਤੀਜਾ ਸਟੈਪ ਆਊਗਾ, ਸਟੈਪ 'ਚ ਬਹੁਤ ਪੇਪਰ ਨਿਕਲਣਗੇ, ਠੀਕ ਆ। ਬਾਕੀ ਗਾਹਾਂ ਜਾ ਕੇ ਪਤਾ ਦੇਖ ਦੱਸਦੇ ਆ ਤੁਹਾਨੂੰ ਵੀ ਗਾਹਾਂ ਜਾ ਕੇ ਵੀ ਪੇਪਰ ਜਿਵੇਂ ਕਹਿ ਦਈਏ ਕੋਟਾ ਐਕਸਟੈਂਡ ਹੁੰਦਾ, ਵੀ ਦੁਬਾਰਾ ਪੇਪਰ ਭਰ ਸਕਦੇ ਨੇ ਜਾਂ ਨਹੀਂ ਭਰ ਸਕਦੇ। ਹਜੇ ਫਿਲਹਾਲ ਕੋਈ ਉਹਦੀ ਨਿਊਜ਼ ਹੈ ਨਹੀਂ ਗੀ ਵੀ ਗਾਹਾਂ ਕਲਿੱਕ ਹੋਊ ਜਾਂ ਨਹੀਂ ਹੋਊਗਾ। ਹਜੇ ਤਿੰਨ ਚਾਰ ਮਹੀਨੇ ਵੇਟ ਕਰੋ, ਫਿਰ ਦੇਖਦੇ ਆ। ਜੇ ਕੋਈ ਨਿਊਜ਼ ਆਈ ਫਿਰ ਤੁਹਾਨੂੰ ਦੱਸ ਦਾਂਗੇ। ਫਿਲਹਾਲ ਅੱਜ ਦੀ ਘੜੀ ਕੋਈ ਨਿਊਜ਼ ਨਹੀਂ ਹੈਗੀ। ਤੇ ਬਾਈ ਚਾਂਸ ਤੁਹਾਨੂੰ ਇਨਫੋਰਮੇਸ਼ਨ ਮਿਲ ਗਈ ਹੋਣੀ ਆ ਥੋੜ੍ਹੀ ਮੋਟੀ, ਤੇ ਚੁਕੰਨੇ ਰਹੋ, ਤੁਹਾਡੇ ਕਦੇ ਪੇਪਰ ਨਿਕਲ ਸਕਦੇ ਨੇ, ਠੀਕ ਆ। ਤੇ ਭੈਣ ਭਰਾ ਪੁੱਛਦੇ ਨੇ ਵੀ ਜਦੋਂ ਫਾਈਲ ਸਬਮਿਟ ਕਰਨੀ ਆ ਵੀ ਕੋਈ ਕਾਨੂੰਨ ਚੇਂਜ ਹੋਇਆ ਜਾਂ ਸੇਮ ਹੀ ਆ। ਫਿਲਹਾਲ ਅੱਜ ਦੀ ਘੜੀ ਕਾਨੂੰਨ ਸੇਮ ਹੀ ਆ। ਬਾਕੀ ਜਦੋਂ ਤੁਹਾਡਾ ਅਪਾਇੰਟਮੈਂਟ ਲੈਟਰ ਮਿਲ ਗਿਆ, ਉਹਦੇ ਨਾਲ ਰਿਕੁਆਇਰਮੈਂਟ ਵਾਲਾ ਲੈਟਰ ਮਿਲਦਾ ਹੁੰਦਾ ਵੀ ਕਿਹੜੀ ਕਿਹੜੀ ਰਿਕੁਆਇਰਮੈਂਟ ਆ, ਕਿਹੜੇ ਕਿਹੜੇ ਡਾਕੂਮੈਂਟ ਤੁਸੀਂ ਲਾਉਣੇ ਨੇ, ਉਹ ਤੁਸੀਂ ਜ਼ਰੂਰ ਚੈੱਕ ਕਰ ਲਿਆ ਕਰੋ। ਫਿਲਹਾਲ ਅੱਜ ਦੀ ਘੜੀ ਕੋਈ ਕਾਨੂੰਨ ਬਦਲਿਆ ਨਹੀਂ ਹੈਗਾ, ਠੀਕ ਆ। ਸੇਮ ਹੀ ਡਾਕੂਮੈਂਟ ਲੱਗਦੇ ਨੇ। ਤੇ italy ਤੋਂ ਹੋ ਗਿਆ, nulla osta ਹੋ ਗਿਆ, ਫੇਸ I D ਹੋ ਗਈ ਤੇ ਕੋਈ ਵੀ ਉਹਦੀ I D ਹੋਵੇ। ਤੇ ਉਸ ਤੋਂ ਬਾਅਦ ਆਪਣਾ dichiarazione contract ਚਾਹੀਦਾ। ਤੇ ਉਸ ਤੋਂ ਬਾਅਦ ਆਪਣੇ ਹੋ ਗਿਆ ਇੰਡੀਆ ਤੋਂ ਉਹੀ ਹੁੰਦਾ application form, dummy ticket, insurance, passport photocopy, passport ਦੀ ਫਰੰਟ ਤੇ ਬੈਕ ਦੀ, ਤੇ ਦੋ ਫੋਟੋਆਂ ਪੈਂਤੀ ਪੰਤਾਲੀ ਅੱਸੀ ਪਰਸੈਂਟ ਫੇਸ ਵਾਈਟ ਬੈਕਗਰਾਉਂਡ ਦੇ ਨਾਲ। ਤੇ ਫਿਲਹਾਲ ਇਹੀ ਡਾਕੂਮੈਂਟ ਨੇ, ਹੋਰ ਕੋਈ ਨਵਾਂ ਡਾਕੂਮੈਂਟ ਐਡ ਕਰਿਆ ਨਹੀਂ ਹੈਗਾ, ਠੀਕ ਆ। ਤੇ ਦੁਬਾਰਾ ਫਿਰ ਮੈਂ ਤੁਹਾਨੂੰ ਦੱਸ ਦਵਾਂ, ਆਪਾਂ ਤੀਹ ਅਪ੍ਰੈਲ ਨੂੰ ਵੀਡੀਓ ਅਪਲੋਡ ਕਰਨੀ ਆ YouTube ਤੇ, ਤੇ ਜਿੱਥੇ italy ਦੀ ਏਅਰ ਟਿਕਟ ਗਿਫਟ ਕਰੀ ਜਾਊਗੀ। ਤੁਸੀਂ ਆਪਣੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਇਨਫੋਰਮੇਸ਼ਨ ਮਿਲ ਜਾਵੇ, ਤੇ ਤੁਸੀਂ ਕਮੈਂਟ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕੀ ਪਤਾ ਤੁਹਾਡਾ ਵੀ ਨੰਬਰ ਲੱਗ ਸਕਦਾ। ਜਿਹੜਾ ਤੁਹਾਡਾ ਫਾਇਦਾ ਹੋਊਗਾ ਪੱਚੀ ਤੀਹ ਚਾਲੀ ਹਜ਼ਾਰ ਦਾ, ਜਿੰਨੇ ਦੀ ਵੀ ਟਿਕਟ ਹੋਊਗੀ ਸਮੇਂ ਦੇ ਹਿਸਾਬ ਨਾਲ, ਉਹ ਤੁਹਾਡਾ ਫਾਇਦਾ ਹੋ ਜਾਊਗਾ, ਕੁਝ ਤਾਂ ਤੁਹਾਡਾ ਫਾਇਦਾ ਹੋਊਗਾ ਹੀ, ਠੀਕ ਆ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ। ਚੰਗਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ।